पूछ ही न सका उसका क्या नाम है। अर्ज किया है कि पूछ ही न सका उसका क्या नाम है, बारिश का मौसम है, छतरी का क्या काम है।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ ਵਿੱਚ, ਜਿਸ ਵਿੱਚ ਗੱਲ ਕਰਾਂਗੇ ਬਾਈ ਬੱਬੂ ਮਾਨ ਜੀ ਬਾਰੇ ਤੇ ਉਹਨਾਂ ਦੇ ਆ ਰਹੇ ਨਵੇਂ ਪ੍ਰੋਜੈਕਟ ਬਾਰੇ। ਤੇ ਬੱਬੂ ਮਾਨ ਬਾਈ ਜੀ ਦੀ ਨਵੀਂ ਫਿਲਮ Sucha soorma ਕਾਫੀ ਟਾਈਮ ਤੋਂ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ ਤੇ ਹੁਣ ਫਿਰ ਦੁਬਾਰਾ ਤੋਂ ਖੂਬ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਉੱਤੇ, ਜਿਸ ਦੇ ਪੋਸਟਰ ਵੀ ਜਾਰੀ ਹੋਏ ਨੇ। ਇਹ ਅਫੀਸ਼ੀਅਲ ਹਨ ਜਾਂ ਅਨਅਫੀਸ਼ੀਅਲ, ਇਸ ਦਾ ਖੁਲਾਸਾ ਤਾਂ ਬੱਬੂ ਮਾਨ ਬਾਈ ਜੀ ਆਪਣੇ ਇੰਸਟਾਗ੍ਰਾਮ ਪੇਜ ਤੋਂ ਕੋਈ ਪੋਸਟ ਪਾ ਕੇ ਹੀ ਦੱਸਣਗੇ। ਤੇ ਬਾਕੀ ਕੱਟੜ ਫੈਨਸ ਨੂੰ ਇਸ ਫਿਲਮ ਦੀ ਬਹੁਤ ਜ਼ਿਆਦਾ ਉਡੀਕ ਹੈ। ਲਗਭਗ ਇਸ ਦੀ ਸ਼ੂਟਿੰਗ ਵੀ ਪੂਰੀ ਹੋ ਚੁੱਕੀ ਹੈ, ਕਿਉਂਕਿ ਇਸ ਦੇ ਬਾਰੇ ਬੱਬੂ ਮਾਨ ਬਾਈ ਜੀ ਨੇ ਇੱਕ ਇੰਟਰਵਿਊ ਵਿੱਚ ਗੱਲਬਾਤ ਵੀ ਕੀਤੀ ਸੀ ਤੇ ਦੱਸਿਆ ਸੀਗਾ ਕਿ ਜਦੋਂ ਵੀ ਉਹਨਾਂ ਨੂੰ ਕੋਈ ਬਿਹਤਰ ਟਾਈਮ ਲੱਗੇਗਾ ਫਿਲਮ ਰਿਲੀਜ਼ ਕਰਨ ਦਾ ਜਾਂ ਡਾਇਰੈਕਟਰ ਪ੍ਰੋਡਿਊਸਰ ਨਾਲ ਗੱਲਬਾਤ ਕਰਨ ਤੋਂ ਬਾਅਦ, ਜਲਦੀ ਹੀ ਸਿਨੇਮਾ ਘਰਾਂ ਵਿੱਚ ਇਹ ਤੁਹਾਨੂੰ ਵੇਖਣ ਨੂੰ ਮਿਲੇਗੀ। ਤੇ ਬੱਬੂ ਮਾਨ ਬਾਈ ਜੀ ਹਮੇਸ਼ਾ ਹੀ ਆਪਣੀ ਵਿਲੱਖਣ ਸੋਚ ਲਈ ਜਾਣੇ ਜਾਂਦੇ ਹਨ ਅਤੇ ਉਹ ਆਪਣੇ ਕੰਮਕਾਰ ਦਾ ਢੰਗ ਵੀ ਵਿਲੱਖਣ ਰੱਖਦੇ ਹਨ। ਤੇ ਇਸ ਵਿੱਚ ਵੀ ਉਹਨਾਂ ਨੇ ਦੱਸਿਆ ਕਿ ਛੇ ਸੱਤ ਗਾਣੇ ਹੋਣਗੇ ਤੇ ਉਹ ਟਾਈਮ ਪੀਰੀਅਡ ਹੋਣਗੇ। ਉਹਨਾਂ ਦਾ ਗਾਣਿਆਂ ਦਾ ਮਿਊਜ਼ਿਕ ਵਗੈਰਾ ਕੁਝ ਪੁਰਾਣਾ ਅਲੱਗ ਟੋਨ ਦਾ ਹੋਵੇਗਾ। ਆਓ ਵੇਖਦੇ ਹਾਂ ਬਾਈ ਦੀ ਉਹ ਵੀਡੀਓ।
ਜੁਲਾਈ ਜੁਲੂਈ ਚ ਰਿਲੀਜ਼ ਕਰ ਦੇਣੀ ਉਹਨਾਂ ਨੇ, ਮੋਸਟ ਪ੍ਰੋਬਬਲੀ ਜੁਲਾਈ ਅਗਸਤ ਦੇ ਵਿੱਚ।
ਕਿਆ ਬਾਤ ਹੈ ਜੀ, ਨਹੀਂ ਨਹੀਂ ਵਧੀਆ। ਹਾਂਜੀ ਹਾਂਜੀ ਹਾਂਜੀ।
ਵੈਸੇ ਤਾਂ ਜੁਲਾਈ ਦੀ ਡੇਟ ਹੈ ਤੇ ਅਲੱਗ ਜੀ ਫਿਲਮ। ਹੁਣ ਇਹ ਤਾਂ ਨਹੀਂ ਮੈਂ ਦੱਸ ਸਕਦਾ ਜੀ।
ਬਿਲਕੁਲ, ਆਪਾਂ ਨੂੰ ਇਹ ਚੀਜ਼ ਦੀ ਨਹੀਂ, ਸਿਰਫ ਆਪਣੇ ਜਿਹੜੇ ਅ, ਸਾਡੇ ਵੱਲੋਂ ਕੋਈ ਅਨਾਉਂਸਮੈਂਟ।
ਹਾਂ, ਉਹਦੇ 'ਚ ਛੇ ਸੱਤ ਗਾਣੇ ਆ, ਪਰ ਗਾਣੇ ਬੱਲੇ ਜੀ ਹੈ, ਟਾਈਮ ਪੀਰੀਅਡ ਗਾਣੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਪੰਜਾਹ ਸੌ ਸਾਲ ਪੁਰਾਣੇ, ਜਿੱਦਾਂ ਉਦੋਂ ਕਦੋਂ ਕਿੱਦਾਂ ਦਾ ਥਾਟ ਹੁੰਦਾ ਸੀ ਲਿਖਤਾਂ ਦਾ, ਕਿਸ ਤਰ੍ਹਾਂ ਦੇ ਉਹ ਉਹ
ਹਾਂਜੀ ਹਾਂਜੀ। ਠੀਕ ਠੀਕ ਠੀਕ। ਨਹੀਂ ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ ਤੇ।